ਪੂਰੇ ਪੰਜਾਬ ਲਈ, ਸਾਰੇ ਪਿੰਡਾਂ ਲਈ ਤੇ ਹਰ ਇੱਕ ਬੰਦੇ ਲਈ ਬੜੀ ਟੈਨਸ਼ਨ ਵਾਲੀ ਗੱਲ ਹੈ। ਅਵਾਰਾ ਕੁੱਤਿਆਂ ਨੇ ਅੱਗ ਪਾ ਰੱਖੀ ਹੈ, ਅਵਾਰਾ ਕੁੱਤਿਆਂ ਨੇ ਕਹਿਰ ਮਚਾ ਛੱਡਿਆ ਹੈ, ਅਵਾਰਾ ਕੁੱਤਿਆਂ ਨੇ ਗੰਦ ਪਾ ਰੱਖਿਆ ਹੈ। ਪਿਛਲੇ ਦੋ ਕੁ ਹਫ਼ਤਿਆਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਇਹਨਾਂ ਅਵਾਰਾ ਕੁੱਤਿਆਂ ਨੇ ਕਹਿਰ ਕੀਤਾ, ਲੋਕਾਂ ਨੂੰ ਨੋਚ-ਨੋਚ ਕੇ ਖਾਧਾ ਹੈ, ਪਰ ਕਿਸੇ ਪ੍ਰਸ਼ਾਸਨ ਦਾ ਤੇ ਕਿਸੇ ਸਰਕਾਰ ਦਾ ਇਹਨਾਂ ਵੱਲ ਕੋਈ ਧਿਆਨ ਨਹੀਂ ਹੈ। ਜੇ ਲੋਕ ਕੋਈ ਆਪਣੇ ਆਪ ਇਹਨਾਂ ਨੂੰ ਮਾਰਦੇ ਨੇ ਤਾਂ ਫੇਰ ਪ੍ਰਸ਼ਾਸਨ ਗੱਡੀਆਂ ਤੇ ਚੜ੍ਹ ਕੇ ਆ ਜਾਂਦਾ ਹੈ, ਕਿਉਂਕਿ ਫਿਰ ਕੇਸ ਪਾਉਣ ਦੇ ਡਰਾਵਿਆਂ ਦੇ ਨਾਲ ਬੜਾ ਕੁਝ ਕਰ ਲੈਣਾ ਹੁੰਦਾ। ਪਰ ਹੁਣ ਪ੍ਰਸ਼ਾਸਨ ਨੂੰ ਨਹੀਂ ਦਿਖਦਾ। ਪਿਛਲੇ ਤਿੰਨ ਹਫ਼ਤਿਆਂ ਦੀ ਗੱਲ ਕਰੋ, ਨਿੱਕੇ ਨਿੱਕੇ ਮਾਸੂਮਾਂ ਨੂੰ ਪੰਜਾਬ ਦੇ ਵਿੱਚ ਇਹਨਾਂ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਖਾਧਾ। ਹੁਣ ਕਈ ਬੰਦੇ ਐਂ ਕਹਿ ਸਕਦੇ ਨੇ, ਯਾਰ ਇਹ ਕਿੱਡੀ ਕੁ ਗੱਲ ਹੈ, ਛੋਟੀਆਂ-ਛੋਟੀਆਂ ਗੱਲਾਂ ਤੇ ਨਾ ਬੋਲਿਆ ਕਰੋ। ਪਰ ਜਿਹਦੇ ਘਰ ਤੇ ਜਿਹਦੇ ਬੱਚੇ ਨਾਲ ਬੀਤਦੀ ਹੈ, ਪਤਾ ਉਹਨੂੰ ਹੈ ਕਿ ਗੱਲ ਕਿੱਡੀ ਹੈ। ਜਰਾ ਆਪਣੇ ਤੇ ਲਾ ਕੇ ਵੇਖੋ, ਜੇ ਤੁਹਾਡੇ ਸਾਡੇ ਘਰ ਦਾ ਛੋਟਾ ਜਿਹਾ ਮਾਸੂਮ ਬੱਚਾ ਗਲੀ ਗਵਾਂਢ ਖੇਡ ਰਿਹਾ ਹੋਵੇ ਔਰ ਉਹਨੂੰ ਅਵਾਰਾ ਕਤੀੜ ਆਵੇ, ਉਹ ਕਤੀੜ ਉਹਨੂੰ ਘੜੀਸ ਕੇ ਲੈ ਜਾਏ ਔਰ ਉਹਦੀ ਬੋਟੀ ਬੋਟੀ ਕਰ ਦੇਵੇ, ਤੇ ਜਦੋਂ ਸਾਨੂੰ ਪਤਾ ਲੱਗੇ ਤੇ ਸਾਡਾ ਉਹ ਮਾਸੂਮ ਬਿਲਕੁਲ ਖਤਮ ਹੋ ਚੁੱਕਾ ਹੋਵੇ ਤੇ ਉਹਦੀ ਸ਼ਕਲ ਵੀ ਪਛਾਣਨ ਯੋਗ ਇਹਨਾਂ ਨੇ ਬੋਟੀਆਂ ਕੱਢ ਕੱਢ ਕੇ ਕਤੀੜਾਂ ਨੇ ਨਾ ਛੱਡੀ ਹੋਵੇ, ਫੇਰ ਸੋਚੋ ਸਾਡੇ ਤੇ ਕੀ ਬੀਤੇਗੀ। ਮੁੱਦਾ ਵੱਡਾ ਹੈ। ਵੇਖੋ, ਪੰਜਾਬ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ 'ਚ ਅਵਾਰਾ ਕਤੀੜ ਫਿਰਦੀ ਹੈ, ਅਵਾਰਾ ਵੀ ਤੇ ਕਈਆਂ ਨੇ ਜਿਹੜੇ ਰੱਖੇ ਹੋਏ ਨੇ ਉਹ ਵੀ। ਪੰਜਾਬ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਵਿੱਚ ਦਸ ਲੱਖ ਦੇ ਨੇੜੇ ਤੇੜੇ ਲੋਕਾਂ ਨੂੰ ਕੁੱਤਿਆਂ ਨੇ ਵੱਢਿਆ। ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਅੰਕੜੇ ਨੇ, ਜਿਹੜੇ ਤੱਥ ਨੇ, ਜਿਹੜੀਆਂ ਰਿਪੋਰਟਾਂ ਨੇ, ਜਿਹਦੇ ਕੇਸ ਸਾਹਮਣੇ ਆਏ ਨੇ, ਦੋ ਹਜ਼ਾਰ ਵੀਹ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਚਾਰ ਸੌ ਤੇ ਅਠੱਤਰ ਜਣਿਆਂ ਨੂੰ ਅਵਾਰਾ ਕੁੱਤਿਆਂ ਨੇ ਤੇ ਲੋਕਾਂ ਦੇ ਰੱਖੇ ਕੁੱਤਿਆਂ ਨੇ ਵੱਢਿਆ। ਦੋ ਹਜ਼ਾਰ ਇੱਕੀ ਦੇ ਵਿੱਚ ਇਹ ਅੰਕੜਾ ਵੱਧ ਕੇ ਇੱਕ ਲੱਖ ਛੱਬੀ ਹਜ਼ਾਰ ਤੇ ਤਿੰਨ ਸੌ ਤੱਕ ਪਹੁੰਚ ਗਿਆ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਅੰਕੜਾ ਵੱਧ ਕੇ ਇੱਕ ਲੱਖ ਪੈਂਹਠ ਹਜ਼ਾਰ ਤੇ ਇੱਕ ਸੌ ਤੇਤੀ ਲੋਕਾਂ ਨੂੰ ਇਹਨਾਂ ਕੁੱਤਿਆਂ ਨੇ ਵੱਢਿਆ, ਜਿਨ੍ਹਾਂ ਨੂੰ ਟੀਕੇ ਲੱਗੇ। ਹੁਣ ਤੁਸੀਂ ਵੇਖੋ, ਦੋ ਹਜ਼ਾਰ ਤੇਈ ਚ, ਦੋ ਹਜ਼ਾਰ ਚੌਵੀ ਚ ਤੇ ਹੁਣ ਪੱਚੀ ਚੜ੍ਹ ਗਿਆ, ਕਿੰਨੇ ਲੱਖਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਕੁੱਤਿਆਂ ਨੇ ਆਪਣਾ ਸ਼ਿਕਾਰ ਬਣਾਇਆ। ਜ਼ਿਆਦਾਤਰ ਅਵਾਰਾ ਨੇ, ਪਰ ਲੋਕਾਂ ਦੇ ਰੱਖੇ ਹੋਏ ਵੀ। ਦੇਖੋ, ਮੈਨੂੰ ਨਾ ਇਹ ਕਤੀੜਾਂ ਤੇ ਬਹੁਤ ਤਕਲੀਫ ਹੈ। ਕਿਉਂ? ਹੁਣ ਕਈ ਕਹਿਣਗੇ ਯਾਰ ਪਸ਼ੂ ਪ੍ਰੇਮੀ ਹੋਣਾ ਚਾਹੀਦਾ। ਬਿਲਕੁਲ ਹੋਣਾ ਚਾਹੀਦਾ ਹੈ। ਜੀਵ ਜੰਤੂਆਂ ਤੇ ਪਸ਼ੂਆਂ ਨਾਲ ਪ੍ਰੇਮ ਜ਼ਰੂਰ ਕਰਨਾ ਚਾਹੀਦਾ ਹੈ। ਕਰੋ ਜੀ, ਸਦਕੇ ਕਰੋ। ਪਰ ਨਾ ਸਾਡੇ ਬਜ਼ੁਰਗ ਪੁਰਾਣੇ ਇੱਕ ਕਹਾਵਤ ਪਾਉਂਦੇ ਹੁੰਦੇ ਸੀ, ਆਖੇ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਏ ਤੇ ਲਿੱਦ ਸੁੱਟਣੀ ਪਈ। ਤੇ ਉਹੀ ਕਹਾਵਤ ਮੈਨੂੰ ਇੱਥੇ ਫਿੱਟ ਬੈਠਦੀ ਹੈ।
ਬਹੁਤ ਸਾਰੇ ਲੋਕਾਂ ਨੇ ਨਾ ਹੋਰ ਤੇ ਕੋਈ ਚੱਜ ਦਾ ਪਸ਼ੂ ਉਹ ਪਾਲਦੇ ਨਹੀਂ, ਕਤੀੜਾ ਪਾਲਣ ਦਾ ਰਿਵਾਜ ਨਹੀਂ, ਫੈਸ਼ਨ ਚੱਲਿਆ ਹੋਇਆ। ਇਹ ਆਪਣੇ ਆਪ ਨਹੀਂ ਗਾ, ਇਹ ਅੰਗਰੇਜ਼ਾਂ ਵੱਲ ਵੇਖ ਕੇ ਸਾਡੇ 'ਚ ਆਇਆ, ਕਿਉਂਕਿ ਅਸੀਂ ਲਾਈ ਲਾਗਾ ਨਕਲਚੂਆਂ ਤੇ ਨਕਲ ਬਹੁਤ ਕਰਦੇ ਹਾਂ, ਤੇ ਅਸੀਂ ਉਹਨਾਂ ਵੱਲ ਵੇਖ ਕੇ ਅਸੀਂ ਇਹ ਕੁੱਤੇ ਰੱਖਣੇ ਸ਼ੁਰੂ ਕੀਤੇ ਤੇ ਫਿਰ ਬਹੁਤ ਸਾਰੇ ਲੋਕਾਂ ਨੂੰ ਇਹ ਜਨੂਨ ਸਿਰ ਤੇ ਚੜ੍ਹ ਕੇ ਬੋਲਣ ਲੱਗਿਆ। ਪਸ਼ੂ ਪ੍ਰੇਮੀ ਹੋਣਾ ਚੰਗੀ ਗੱਲ ਹੈ, ਪਸ਼ੂਆਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ, ਪਰ ਕੁੱਤਿਆਂ ਦੀਆਂ ਖਤਰਨਾਕ ਕਿਸਮਾਂ ਜਿਹੜੀਆਂ ਲੋਕ ਕਈ ਰੱਖਦੇ ਨੇ, ਪੁੱਟ ਬੁੱਲ, ਬੁਲੀ, ਉਰਾਂ ਪਰਾਂ, ਉਹਨਾਂ ਨੇ ਤਾਂ ਆਪਣੇ ਮਾਲਕਾਂ ਨੂੰ ਵੀ ਕਈ ਵਾਰ ਨੋਚ ਕੇ ਖਾਧਾ ਬੜੀਆਂ ਥਾਵਾਂ ਤੇ। ਮਾਨਯੋਗ ਸੁਪਰੀਮ ਕੋਰਟ ਨੇ ਇਹ ਜੁਰਮਾਨਾ ਰੱਖਿਆ ਕਿ ਜੇਕਰ ਕਿਸੇ ਦੇ ਕੁੱਤੇ ਦਾ ਇੱਕ ਦੰਦ ਕਿਸੇ ਵਿਅਕਤੀ ਨੂੰ ਲੱਗੇਗਾ ਤਾਂ ਜੁਰਮਾਨਾ ਦਸ ਹਜ਼ਾਰ, ਜੇ ਦੰਦ ਦੋ ਲੱਗ ਗਏ ਤੇ ਜੁਰਮਾਨਾ ਵੀਹ ਹਜ਼ਾਰ, ਤੇ ਜੇ ਦੰਦ ਡੂੰਘੇ ਲੱਗ ਗਏ, ਕੋਈ ਵੱਡਾ ਜ਼ਖਮ ਕਰਤਾ, ਤੇ ਫਿਰ ਜੁਰਮਾਨਾ ਤੇ ਸਜ਼ਾ ਇਸ ਤੋਂ ਵੱਧ ਹੈ। ਇਹ ਮਾਨਯੋਗ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ ਦੇ ਵਿੱਚ ਹੁਕਮ ਜਾਰੀ ਕੀਤੇ, ਮੈਂ ਨਹੀਂ। ਹੁਣ ਤੁਸੀਂ ਦੇਖੋ, ਇਹਨਾਂ ਹੁਕਮਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਹੁਣ ਆ ਜਿੰਨੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕੀ ਪ੍ਰਸ਼ਾਸਨ ਕਾਰਵਾਈ ਕਰਦਾ ਹੈ? ਅਵਾਰਾ ਕੁੱਤਿਆਂ ਦਾ ਪ੍ਰਬੰਧ ਕਿਹਨੇ ਕਰਨਾ ਹੈ? ਅਵਾਰਾ ਕੁੱਤਿਆਂ ਦੇ ਵੱਢਣ ਦਾ ਜ਼ਿੰਮੇਵਾਰ ਕੌਣ ਹੈ? ਮੰਨ ਲਓ ਕੋਈ ਕੁੱਤਾ ਤੁਸੀਂ ਜਾਂ ਮੈਂ ਰੱਖਿਆ, ਉਹ ਕਿਸੇ ਨੂੰ ਵੱਢ ਗਿਆ, ਚਲੋ ਅਸੀਂ ਜ਼ਿੰਮੇਵਾਰ ਹੋ ਗਏ, ਪਰ ਜੇ ਕੁੱਤੇ ਅਵਾਰਾ ਨੇ ਕਿਸੇ ਨੂੰ ਕੱਟਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਸਿੱਧੀ ਸਿੱਧੀ ਇਹ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਔਰ ਜਿਹੜੇ ਤਹਿਸੀਲ ਪ੍ਰਸ਼ਾਸਨ ਹੈ ਉਹਦੀ ਤੇ ਮਿਊਨਿਸਪਲ ਕਮੇਟੀਆਂ ਦੀ ਬਣਦੀ ਹੈ, ਪੰਚਾਇਤਾਂ ਦੀ ਬਣਦੀ ਹੈ। ਪਰ ਹੈ ਕੋਈ ਜ਼ਿੰਮੇਵਾਰ? ਹੈ ਕੋਈ ਪੁੱਛਣ ਦੱਸਣ ਵਾਲਾ? ਕੋਈ ਨਹੀਂ। ਸਾਰਿਆਂ ਨੂੰ ਐ ਲੱਗਦਾ ਸਾਨੂੰ ਕੀ ਹੈ, ਸਾਨੂੰ ਕੀ ਹੈ, ਸਾਨੂੰ ਕੀ ਹੈ। ਜਿੱਥੇ ਕਿਤੇ ਵਾਰਦਾਤ ਵਾਪਰ ਜਾਂਦੀ ਹੈ, ਉੱਥੇ ਅਸੀਂ ਇੰਨਾ ਕਹਿ ਕੇ ਸਾਰ ਛੱਡਦੇ ਹਾਂ ਵੀ ਵੇਖੋ ਜੀ, ਇਹ ਤਾਂ ਐਵੇਂ ਹੋਣੀ ਸੀ, ਇਹ ਤਾਂ ਐਵੇਂ ਹੀ ਲਿਖੀਆਂ ਸੀ, ਇਹ ਤਾਂ ਹੋ ਕੇ ਰਹਿਣੀ ਸੀ। ਬਸ ਐਸੇ ਗੱਲ ਨੇ ਸਾਨੂੰ ਪੰਜਾਬੀਆਂ ਨੂੰ ਤੇ ਇੰਡੀਅਨ ਲੋਕਾਂ ਨੂੰ ਮਾਰਿਆ, ਪਿੱਛੇ ਰੱਖਿਆ ਤੇ ਪਛਾੜਿਆ, ਕਿਉਂਕਿ ਅਸੀਂ ਕਿਸੇ ਵੀ ਮਾੜੀ ਘਟਨਾ ਦੇ ਕਾਰਨਾਂ ਨੂੰ ਲੱਭਦੇ ਨਹੀਂ, ਪੜਤਾਲ ਨਹੀਂ ਕਰਦੇ, ਉਹਨਾਂ ਕਾਰਨਾਂ ਨੂੰ ਖਤਮ ਨਹੀਂ ਕਰਦੇ, ਬਸ ਹੋਣੀ ਮੰਨ ਕੇ ਤੇ ਸਬਰ ਦਾ ਘੁੱਟ ਭਰ ਲੈਂਦੇ ਆ। ਇੱਥੇ ਹੀ ਅਸੀਂ ਮਾਰ ਖਾਂਦੇ ਆ। ਦੇਖੋ, ਇਹ ਅਵਾਰਾ ਕੁੱਤਿਆਂ ਦੇ ਜਿਹੜੇ ਅੰਕੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਇਹ ਦਿਲ ਹਿਲਾਉਣ ਲਈ ਕਾਫੀ ਨੇ। ਹੁਣ ਜਿਹੜੇ ਲੋਕਾਂ ਨੂੰ ਇਹਨਾਂ ਅਵਾਰਾ ਕੁੱਤਿਆਂ ਨੇ ਵੱਢਿਆ ਨਾ, ਉਹਨਾਂ ਨੂੰ ਫਿਰ ਟੀਕੇ ਵੀ ਲੱਗੇ ਨੇ। ਉਹ ਟੀਕੇ ਮਹਿੰਗੇ ਵੀ ਨੇ, ਜੇ ਪ੍ਰਾਈਵੇਟ ਲਵਾਈਏ ਬਹੁਤ ਮਹਿੰਗੇ ਨੇ ਉਹ ਟੀਕੇ, ਔਰ ਉਹ ਟੀਕੇ ਗਰਮ ਵੀ ਬਹੁਤ ਦੱਸੇ ਜਾਂਦੇ ਨੇ। ਵੇਖੋ, ਅੱਜ ਲੋੜ ਹੈ ਪੰਜਾਬ ਸਰਕਾਰ ਇਹਦੇ ਉੱਪਰ ਐਕਸ਼ਨ ਲਵੇ, ਕਾਰਵਾਈ ਕਰੇ, ਉਹਨਾਂ ਅਵਾਰਾ ਕੁੱਤਿਆਂ ਦਾ ਕੋਈ ਪ੍ਰਬੰਧ ਕਰੇ, ਕਰੇ ਉਹਦਾ ਪ੍ਰਬੰਧ। ਉਹਨਾਂ ਅਵਾਰਾ ਕੁੱਤਿਆਂ ਨੂੰ ਜੇ ਤਾਂ ਲੋਕ ਆਪ ਫੜ ਕੇ ਆਪੇ ਸਜ਼ਾ ਦਿੰਦੇ ਨੇ, ਫੇਰ ਤੇ ਗੱਡੀਆਂ ਤੇ ਚੜ੍ਹ ਕੇ ਪੁਲਿਸ ਆ ਜਾਂਦੀ ਹੈ, ਕਾਰਵਾਈ ਦੇ ਨਾਂ ਤੇ ਮੇਵਾ ਬਟੋਰਿਆ ਜਾਂਦਾ ਹੈ, ਮੁੱਠੀ ਗਰਮ ਕਰਾਈ ਜਾਂਦੀ ਹੈ, ਪਰ ਆਪ ਕੁਝ ਕਰਨਾ ਨਹੀਂ। ਉਹ ਗੱਲ ਹੈ ਆਖੇ ਹੱਥੋਂ ਕੁਝ ਦੇਣਾ ਨਹੀਂ ਤੇ ਮੁਖੋਂ ਫਿੱਕੇ ਪੈਣਾ ਨਹੀਂ, ਖਾ ਬਚੜਾ ਤੇਰਾ ਹੀ ਹੈ। ਸਰਕਾਰਾਂ ਨੇ ਅੱਜ ਤੱਕ ਬਿਆਨ ਬਹੁਤ ਦਿੱਤੇ ਨੇ, ਪਰ ਕੀਤਾ ਕਤਰਿਆ ਕੱਖ ਨਹੀਂ, ਲੋਕ ਭੇਟ ਚੜ ਰਹੇ ਨੇ। ਪਿਛਲੇ ਦਿਨੀ ਦੋ ਦਿਨ ਪਹਿਲਾਂ ਜਦੋਂ ਇੱਕ ਮਾਸੂਮ ਨੂੰ ਇਸ ਤਰ੍ਹਾਂ ਇੱਕ ਇੱਕ ਗੁਰਸਿੱਖ ਬੱਚਾ ਜਿਹਦੇ ਸਿਰ ਤੇ ਪਟਕਾ ਬੰਨਿਆ, ਉਹਨੂੰ ਇਹਨਾਂ ਕੁੱਤਿਆਂ ਨੇ ਘੜੀਸ ਕੇ ਲੈ ਗਏ ਔਰ ਜਿਸ ਤਰੀਕੇ ਦੇ ਨਾਲ ਉਹਨੂੰ ਨੋਚ-ਨੋਚ ਕੇ ਖਾਧਾ ਹੈ, ਯਾਰੋ ਉਹ ਸੀਨ ਵੇਖ ਕੇ, ਉਹਦੇ ਬਾਰੇ ਸੋਚ ਕੇ ਕਲੇਜਾ ਮੂੰਹ ਨੂੰ ਆਉਂਦਾ। ਜੇ ਤਾਂ ਆਪਣੇ ਅੰਦਰ ਇਨਸਾਨ ਜਿਉਂਦਾ ਫਿਰ ਤਾਂ ਤੁਹਾਡੇ ਵੀ ਆਊਗਾ, ਜੇ ਇਨਸਾਨ ਹੀ ਆਪਣੇ ਅੰਦਰ ਦਾ ਮਰ ਗਿਆ ਫਿਰ ਤਾਂ ਲੋਕ ਲਾਸ਼ਾਂ ਤੇ ਬੈਠ ਕੇ ਵੀ ਡਾਂਸ ਕਰ ਸਕਦੇ ਨੇ, ਭੰਗੜੇ ਪਾ ਸਕਦੇ ਨੇ, ਤੇ ਇਹੀ ਇਸ ਦੌਰ ਦੀ ਹਕੀਕਤ ਹੈ। ਪਰ ਮੈਨੂੰ ਲੱਗਦਾ ਹੈ ਪੰਜਾਬ ਦੇ ਲੋਕਾਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ ਇੱਕ ਆਵਾਜ਼ ਉਠਾਉਣੀ ਚਾਹੀਦੀ ਹੈ। ਜਿਹੜੀਆਂ ਲੋਕ ਜਥੇਬੰਦੀਆਂ ਨੇ ਉਹਨੂੰ ਵੀ ਇਸ ਮੁੱਦੇ ਨੂੰ ਮੁੱਦਾ ਬਣਾਉਣਾ ਚਾਹੀਦਾ ਹੈ। ਵੇਖੋ ਯਾਰ, ਕਈਆਂ ਨੂੰ ਫਿਰ ਲੱਗਦਾ ਹੋਏਗਾ ਐਡੀ ਕਿਹੜੀ ਗੱਲ ਹੈ ਯਾਰ ਵੀ ਇਹਨੂੰ ਮੁੱਦਾ, ਮੁੱਦੇ ਤਾਂ ਹੋਰ ਬਥੇਰੇ ਨੇ, ਮੁੱਦੇ ਹੋਰ ਬਥੇਰੇ ਨੇ, ਪਰ ਉਹਨਾਂ ਦੇ ਨਾਲ ਇਹ ਵੀ ਇੱਕ ਮੁੱਦਾ ਹੈ। ਜਿਨ੍ਹਾਂ ਦੇ ਘਰ ਦਾ ਬੱਚਾ ਜਾਂ ਜੀ ਇੱਕ ਤੀੜਾ ਨੋਚ ਲੈਂਦੀ ਹੈ ਨਾ, ਉਹਨੂੰ ਪਤਾ। ਪਿਛਲੇ ਦਿਨੀ ਮੈਂ ਇੱਕ ਸੀਸੀਟੀਵੀ ਕੈਮਰੇ ਨਾਲ ਬਣੀ ਵੀਡੀਓ ਵੇਖੀ, ਇੱਕ ਦੋ ਕੁੜੀਆਂ ਜਾ ਰਹੀਆਂ ਪੜਨ ਵਾਸਤੇ, ਹੋਣਗੀਆਂ ਕੋਈ ਸੋਲਾਂ ਸਤਾਰਾਂ ਅਠਾਰਾਂ ਸਾਲ ਦੇ ਉਮਰ ਦੀਆਂ ਅੰਦਾਜ਼ਾ ਜੋ ਵੀਡੀਓ 'ਚ ਦਿਸ ਰਿਹਾ। ਤਾਂ ਜਦੋਂ ਉਹ ਲੰਘ ਰਹੀਆਂ ਨੇ ਤਾਂ ਚਾਰ ਪੰਜ ਕਤੀੜਾਂ ਆਉਂਦੀਆਂ ਨੇ ਔਰ ਉਹ ਇੱਕ ਕੁੜੀ ਦੀ ਲੱਤ ਨੂੰ ਇੱਕ ਪਹਿਲਾਂ ਪੈਂਦਾ ਕੁੱਤਾ, ਉਹ ਦੂਜੀ ਕੁੜੀ ਭੱਜ ਪੈਂਦੀ ਹੈ ਤੇ ਜੇ ਦੋ ਜਣੀਆਂ ਹੁੰਦੀਆਂ ਉਹ, ਤਾਂ ਜਿਹੜੀ ਭੱਜ ਪੈਂਦੀ ਹੈ ਉਹਨੂੰ ਤਿੰਨ ਚਾਰ ਜਣੇ ਦਬੋਚ ਲੈਂਦੇ ਨੇ। ਜਿਹੜੀ ਨੂੰ ਇੱਕ ਪਿਆ ਸੀ ਉਹ ਤਾਂ ਲੱਤ ਲੁੱਤੇ ਚੱਕ ਵਢਾ ਕੇ ਕਿਸੇ ਤਰ੍ਹਾਂ ਛਡਾ ਲੈਂਦੀ ਹੈ ਤੇ ਜਿਹੜੀ ਭੱਜੀ ਸੀ ਉਹਨੂੰ ਕੁੱਤੇ ਦਬੋਚ ਲੈਂਦੇ ਨੇ ਔਰ ਉਹਦੇ ਨਾਲ ਫਿਰ ਕਾਫੀ ਵੱਢ ਟੁੱਕ ਉਹ ਕੁੱਤੇ ਕਰਦੇ ਨੇ। ਇਹ ਸੀਸੀਟੀਵੀ ਕੈਮਰੇ ਦੀ ਬਣੀ ਵੀਡੀਓ ਹੈ। ਇਸੇ ਤਰ੍ਹਾਂ ਦੀਆਂ ਕਿੰਨੀਆਂ ਵੀਡੀਓ ਹੁਣ ਤਾਂ ਰਿਕਾਰਡ ਹੋ ਕੇ ਸਾਹਮਣੇ ਆਉਂਦੀਆਂ ਜਿੱਥੇ ਇਹਨਾਂ ਅਵਾਰਾ ਕਤੀੜਾਂ ਨੇ ਗੰਦ ਪਾਇਆ। ਮੈਂ ਫਿਰ ਕਹੂੰਗਾ ਮਿੱਤਰੋ, ਕੁੱਤਿਆਂ ਨੂੰ ਪਿਆਰ ਕਰੋ, ਜਾਨਵਰਾਂ ਨੂੰ ਪਿਆਰ ਕਰੋ, ਜਿੰਨਾ ਮਰਜ਼ੀ ਕਰੋ, ਕਰਨਾ ਚਾਹੀਦਾ। ਪਰ ਮੈਂ ਤਾਂ ਕਹੂੰਗਾ ਜਿਹੜਾ ਪਸ਼ੂ ਪ੍ਰੇਮੀ ਹੈ ਨਾ, ਜਿਹਨੂੰ ਪਸ਼ੂਆਂ ਨਾਲ ਪਿਆਰ ਆ, ਪਸ਼ੂ ਹੋਰ ਬਥੇਰੇ ਨੇ ਜਿਹੜੇ ਕੰਮ ਦੇ ਨੇ, ਜਿਹੜੇ ਫਾਇਦਾ ਕਰਦੇ ਨੇ। ਆਮ ਲੋਕ ਕਹਿੰਦੇ ਨੇ ਇਸ ਤਰ੍ਹਾਂ ਰਾਖੀ ਲਈ ਕੁੱਤਾ ਰੱਖਿਆ, ਆਪਣੇ ਕੋਲ ਹੈ ਕੀ ਆ? ਸਰਕਾਰਾਂ ਨੇ ਤਾਂ ਆਪਾਂ ਨੂੰ ਨੰਗ ਕਰ ਛੱਡਿਆ, ਮਹਿੰਗਾਈ ਨੇ, ਬੇਰੁਜ਼ਗਾਰੀ ਨੇ, ਕਰਜ਼ਿਆਂ ਨੇ ਆਪਣਾ ਜਲੂਸ ਕੱਢ ਰੱਖਿਆ। ਆਪਣੇ ਘਰੇ ਆਉਣਾ ਕਿਹਨੇ ਲੁੱਟਣ?
ਜਿਹੜੇ ਆ ਨਸ਼ੇੜੀ ਨਸ਼ੂੜੇ ਮਾੜੇ ਮੋਟੇ ਲੁੱਟ ਖੋਹ ਕਰਦੇ ਨੇ ਨਾ, ਇਹ ਘਰਾਂ ਜਾ ਕੇ ਨਹੀਂ ਕਰਦੇ। ਇਹ ਤਾਂ ਉਹ ਬਾਹਰੋਂ ਬੂਰੋਂ ਮੋਬਾਈਲ ਖੋਹ ਕੇ ਲੈ ਗਏ, ਕਿਸੇ ਦਾ ਮੋਟਰਸਾਈਕਲ ਲੈ ਗਏ, ਇਹ ਤਾਂ ਆਹੀ ਕੁਛ ਉਹ ਤਾਂ ਸ਼ਰੇਆਮ ਕਰੀ ਜਾਂਦੇ ਨੇ। ਕਿਸੇ ਔਰਤ ਦੀ ਚੈਨੀ ਝਪਟ ਲਈ, ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦਾ ਸਕੂਟਰ ਦਾ ਲੌਕ ਤੋੜ ਕੇ ਲੈ ਗਏ ਮੋਟਰਸਾਈਕਲ, ਕਿਸੇ ਦਾ ਸਾਈਕਲ ਚੱਕ ਕੇ ਲੈ ਗਏ, ਕਿਸੇ ਦਾ ਸਿਲੰਡਰ, ਉਹ ਤਾਂ ਐ ਕਰੀ ਜਾਂਦੇ ਨੇ, ਉਹ ਦਿਨ ਦੀ ਵੀ ਕਰੀ ਜਾਂਦੇ ਨੇ। ਸੋ ਮੈਨੂੰ ਨਹੀਂ ਲੱਗਦਾ ਵੀ ਕੁੱਤੇ ਇਹਦੇ 'ਚ ਬਹੁਤ ਵੱਡੀ ਰਾਖੀ ਦਾ ਰੋਲ ਅਦਾ ਕਰ ਰਹੇ ਨੇ। ਫਿਰ ਵੀ ਪਾਲੋ, ਮੈਨੂੰ ਕੋਈ ਤਕਲੀਫ ਨਹੀਂ ਹੈ, ਪਰ ਆ ਜਿਹੜੇ ਅਵਾਰਾ ਕਤੀੜਾ ਨੇ ਨਾ, ਇਹਨਾਂ ਦਾ ਇਲਾਜ ਹੋਣਾ ਜ਼ਰੂਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਇਸ ਮੁੱਦੇ ਵੱਲ ਧਿਆਨ ਦਿਓ, ਇਸ ਮੁੱਦੇ ਪ੍ਰਤੀ ਸੰਜੀਦਾ ਹੋਵੋ। ਪੰਜਾਬ ਦੇ ਵਿੱਚ ਇਹ ਜਿਹੜਾ ਆਤੰਕ ਹੈ ਕੁੱਤਿਆਂ ਦਾ, ਜਿਹੜਾ ਕਹਿਰ ਹੈ, ਜਿਹੜਾ ਕੁੱਤਿਆਂ ਨੇ ਅੱਗ ਪਾਈ ਹੈ, ਜਿਹੜਾ ਕੁੱਤਿਆਂ ਨੇ ਗੰਦ ਪਾਇਆ, ਇਹਨੂੰ ਆਪਦੇ ਝਾੜੂ ਨਾਲ ਹੂੰਝਣ ਦੀ ਕੋਸ਼ਿਸ਼ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ।